ਤੁਸੀਂ ਆਪਣੇ ਆਪ ਨੂੰ ਕਿੰਨਾ ਮਰਜ਼ੀ ਕਹਿ ਲਓ ਕਿ ਮੈਂ ਨਹੀਂ ਜਾਣਾ, ਜਦੋਂ ਸਟਾਰਸ ਉਸ ਜਗ੍ਹਾ ਤੇ ਬੈਠੇ ਨੇ, ਉਹ ਸਟਾਰ ਖਰਾਬ ਨੇ, ਉਹ ਤੁਹਾਨੂੰ ਆਟੋਮੈਟਿਕਲੀ ਉਸ ਰਸਤੇ ਤੇ ਲੈ ਕੇ ਜਾਣਗੇ।
ਪਰ ਮੁੱਕਦੀ ਗੱਲ, ਇਹਨੂੰ ਠੀਕ ਕੀਤਾ ਜਾ ਸਕਦਾ।
ਬਿਲਕੁਲ ਠੀਕ ਕੀਤਾ ਜਾ ਸਕਦਾ, ਬੜੇ ਬੰਦੇ ਸਹੀ ਵੀ ਕੀਤੇ ਨੇ। ਸੇਮ ਐਜ਼ ਅਗਰ ਸ਼ਨੀ, ਮੰਗਲ, ਬੁੱਧ ਦਾ ਕੰਬੀਨੇਸ਼ਨ ਹੈ, ਸ਼ਨੀ ਹੋ ਗਿਆ ਕਰਮ ਕਾਰਕ, ਮੰਗਲ ਹੋ ਗਿਆ ਤੁਹਾਡਾ ਲੈਂਡ ਦਾ ਕਾਰਕ, ਭੂਮੀ ਦਾ ਕਾਰਕ, ਬੁੱਧ ਹੋ ਗਿਆ ਕਮਿਸ਼ਨ ਦਾ ਕਾਰਕ, ਤਾਂ ਤੁਸੀਂ real estate ਦਾ ਕੰਮ ਕਰਨਾ ਸ਼ੁਰੂ ਕਰ ਦਿਓ।
ਅੱਜ ਇਸ ਜਗ੍ਹਾ ਤੇ ਬੈਠਾ ਮੈਂ, ਜਗ੍ਹਾ ਚੇਂਜ ਕਰ ਲਈ ਜਾਂ ਕੰਟਰੀ ਚੇਂਜ ਕਰ ਲਈ, ਸਟੇਟ ਚੇਂਜ ਕਰ ਲਈ, ਤਾਂ ਮੇਰੇ ਕੰਮ ਦੇ ਵਿੱਚ ਤਰੱਕੀ ਆ ਸਕਦੀ।
ਬਿਲਕੁਲ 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 ਵੀਰੇ, ਹੰਡਰਡ ਪਰਸੈਂਟ ਇਹ ਚੀਜ਼ ਜਿਹੜੀ ਹੈ ਬਿਲਕੁਲ ਸਹੀ ਹੈ।
ਹੂੰ
ਸੇਮ ਐਜ਼ ਅਗਰ ਸ਼ਨੀ, ਮੰਗਲ ਤੇ ਬੁੱਧ ਦਾ ਕੰਬੀਨੇਸ਼ਨ ਹੈ, ਸ਼ਨੀ ਹੋ ਗਿਆ ਕਰਮ ਕਾਰਕ, ਮੰਗਲ ਹੋ ਗਿਆ ਤੁਹਾਡਾ ਲੈਂਡ ਦਾ ਕਾਰਕ, ਭੂਮੀ ਦਾ ਕਾਰਕ, ਤੇ ਬੁੱਧ ਹੋ ਗਿਆ ਕਮਿਸ਼ਨ ਦਾ ਕਾਰਕ, ਤਾਂ ਤੁਸੀਂ real estate ਦਾ ਕੰਮ ਕਰਨਾ ਸ਼ੁਰੂ ਕਰ ਦਿਓ,
ਹੂੰ ਠੀਕ ਹੈ। ਠੀਕ ਹੈ। ਹੂੰ ਹੂੰ ਯਾਨੀ ਉਹੀ ਮੇਰਾ ਪਿਛਲਾ ਸਵਾਲ ਜਿਹੜਾ ਆਪਾਂ ਦੋ ਤਿੰਨ ਸਵਾਲ ਪਹਿਲਾਂ ਕੀਤੇ ਸੀਗੇ ਵੀ ਆਪਾਂ ਜਿਹੜੀ ਫੀਲਡ ਦੇ ਵਿੱਚ ਜਾਣਾ ਆ, ਉਹ ਇਸ ਚੀਜ਼ ਤੋਂ ਵੀ ਆਪਾਂ ਪਤਾ ਲਾ ਸਕਦੇ ਹਾਂ ਵੀ ਆਪਣੇ ਗ੍ਰਹਿ ਕਿਹੜੇ ਜ਼ਿਆਦਾ ਭਾਰੀ ਨੇ ਜਾਂ ਕਿਹੜੇ ਕਿਸ ਤਰੀਕੇ ਦੇ ਨੇ, ਵੀ ਆਪਾਂ ਉਸ ਫੀਲਡ ਵੱਲ ਕੰਮ ਕਰਨਾ ਸ਼ੁਰੂ ਕਰ ਦਈਏ ਤਾਂ ਆਪਣੀ ਤਰੱਕੀ ਹੋ ਸਕਦੀ ਹੈ।
ਤਾਂ ਤੁਸੀਂ ਲਾਈਫ 'ਚ ਗਰੋ ਕਰੋਗੇ। ਹਾਂ, ਪਤਾ ਲਗਾ ਸਕਦੇ ਹਾਂ ਬਿਲਕੁਲ, ਹਾਂਜੀ, ਕਰ ਦਈਏ, ਤਰੱਕੀ ਹੋ ਸਕਦੀ। ਇਹ ਹੈ ਕਰਮਾ ਅਲਾਈਨਮੈਂਟ। ਜਦੋਂ ਅਸੀਂ ਆਪਣੀ ਲਾਈਫ ਨੂੰ ਗ੍ਰਹਿਾਂ ਦੇ ਅਕੋਰਡਿੰਗ ਚਲਾਉਣਾ ਸ਼ੁਰੂ ਕਰ ਦਾਂਗੇ ਤਾਂ ਅਸੀਂ ਲਾਈਫ ਦੇ ਵਿੱਚ ਗਰੋ ਕਰਨਾ ਸ਼ੁਰੂ ਕਰ ਦਾਂਗੇ।
ਹੂੰ ਅੱਛਾ, ਜਿਵੇਂ ਆਪਾਂ ਹੁਣ ਇਸ ਜਗ੍ਹਾ 'ਤੇ ਬੈਠੇ ਹਾਂ, ਕਈ ਮਨਾਂ ਦੇ ਵਿੱਚ, ਕਈ ਲੋਕਾਂ ਦੇ ਮਨ ਦੇ ਵਿੱਚ ਐਂ ਹੁੰਦਾ ਵੀ ਇਹ ਜਗ੍ਹਾ ਹੀ ਮੇਰੇ ਵਾਸਤੇ ਇੱਕ ਲੈਣੀ ਹੈ ਯਾਰ, ਇਹ ਜਗ੍ਹਾ ਨੇ ਮੇਰਾ ਕੰਮ ਨਹੀਂ ਚਲਾਇਆ।
ਹੂੰ ਹੂੰ
ਮੈਂ ਕਈ ਮੇਰੇ ਮਿੱਤਰ ਨੇ, ਉਹਨਾਂ ਨੇ ਆਪਣਾ ਕਈ ਇੱਕ ਬਿਜ਼ਨਸ ਸ਼ੁਰੂ ਕੀਤਾ ਸੀਗਾ।
ਹੂੰ
ਉਹ ਬਿਜ਼ਨਸ ਦੇ ਵਿੱਚ ਹੋਇਆ ਕਿ ਉਹਨਾਂ ਨੇ ਇੱਥੇ ਸਟੂਡੀਓ ਪਾਇਆ ਸਾਡੀ ਸੁਸਾਇਟੀ ਦੇ ਵਿੱਚ ਹੀ, ਅਤੇ ਉਹਨਾਂ ਦਾ ਕੰਮ ਨਹੀਂ ਚੱਲਿਆ।
ਹੂੰ ਹੂੰ
ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਕਿ ਉਸ ਤੋਂ ਬਾਅਦ ਇੱਕ ਜਗ੍ਹਾ ਹੋਰ ਬਦਲੀ, ਉਹਨਾਂ ਨੇ ਇੱਕ ਸ਼ੋਅਰੂਮ ਬਣਾਇਆ, ਸ਼ੋਅਰੂਮ 'ਚ ਪਾਇਆ, ਉੱਥੇ ਵੀ ਉਹਨਾਂ ਦਾ ਕੰਮ ਨਾ ਚੱਲਿਆ। ਤਾਂ ਉਹਨਾਂ ਨੇ ਯਾਨੀ ਉਹ ਜਗ੍ਹਾ ਬਦਲਦੇ ਰਹੇ। ਤਾਂ ਹੁਣ ਐਟ ਪ੍ਰੈਜ਼ੈਂਟ ਜਿਹੜੀ ਜਗ੍ਹਾ ਦੇ ਵਿੱਚ ਉਹ ਬੈਠੇ ਨੇ, ਜਿੱਥੇ ਉਹਨਾਂ ਦਾ ਕੰਮ ਹੈ, ਯਾਨੀ ਉੱਥੇ ਉਹਨਾਂ ਦਾ ਕੰਮ ਤੁਰ ਪਿਆ। ਯਾਨੀ ਮੇਰੀ ਜਦੋਂ ਉਹਨਾਂ ਨਾਲ ਗੱਲਬਾਤ ਹੋਈ, ਮੇਰਾ ਮਿੱਤਰ ਹੈ ਬਹੁਤ ਖਾਸ, ਤਾਂ ਉਹਦੇ ਨਾਲ ਜਦ ਮੇਰੀ ਗੱਲ ਹੋਈ ਤਾਂ ਉਹ ਕਹਿੰਦਾ ਵੀ ਹਾਂ, ਹੁਣ ਕੰਮ ਮੇਰਾ ਤੁਰ ਪਿਆ।
ਹੂੰ
ਇਹ ਫਰਕ ਪਾਉਂਦਾ, ਅੱਜ ਇਸ ਜਗ੍ਹਾ 'ਤੇ ਬੈਠਾ ਮੈਂ, ਜਗ੍ਹਾ ਚੇਂਜ ਕਰ ਲਈ ਜਾਂ ਕੰਟਰੀ ਚੇਂਜ ਕਰ ਲਈ, ਸਟੇਟ ਚੇਂਜ ਕਰ ਲਈ, ਤਾਂ ਮੇਰੇ ਕੰਮ ਦੇ ਵਿੱਚ ਤਰੱਕੀ ਆ ਸਕਦੀ ਹੈ।
ਬਿਲਕੁਲ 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 ਵੀਰੇ, ਹੰਡਰਡ ਪਰਸੈਂਟ ਇਹ ਚੀਜ਼ ਜਿਹੜੀ ਹੈ ਬਿਲਕੁਲ ਸਹੀ ਹੈ ਕਿ ਦੇਖੋ, ਮੈਂ ਹੁਣੇ ਉਹੀ ਤੁਹਾਨੂੰ ਦੱਸ ਰਹੀ ਸੀ, ਪਹਿਲੇ ਦੱਸਣ ਲੱਗੀ ਸੀ, ਤੁਸੀਂ ਕੁਐਸਚਨ ਉਹੀ ਪੁੱਟ ਕਰਤਾ, ਬੜੀ ਵਧੀਆ ਗੱਲ ਕੀਤੀ ਹੈ ਕਿ ਕੁੰਡਲੀ ਦੇ ਵਿੱਚ ਜਿਵੇਂ ਸ਼ਨੀ ਤੇ ਚੰਦਰ ਦਾ ਮੇਲ ਹੈ, ਠੀਕ ਹੈ।
ਹੂੰ ਹੂੰ
ਸ਼ਨੀ ਅਗਰ ਤੁਹਾਡਾ ਫੋਰਥ ਹਾਊਸ ਦੇ ਵਿੱਚ ਬੈਠਾ, ਸਭ ਤੋਂ ਪਹਿਲੇ ਇਹ ਗੱਲ ਕਰਦੇ ਆ, ਸ਼ਨੀ ਜਦੋਂ ਵੀ ਫੋਰਥ ਹਾਊਸ ਦੇ ਵਿੱਚ ਹੋਏਗਾ ਤਾਂ ਤੁਸੀਂ ਆਪਣਾ ਬਰਥ ਪਲੇਸ ਛੱਡੋਗੇ ਹੀ ਛੱਡੋਗੇ।
ਹੂੰ ਹੂੰ ਮੈਰਿਟਲ ਬੜੇ ਜ਼ਿਆਦਾ, ਬੜੇ ਜ਼ਿਆਦਾ।
ਮੈਰਾਈਟਲ ਅਫੇਅਰ ਖਾਸ ਕਰਕੇ ਮੇਰੇ ਕੋਲ ਬੜੇ ਕੇਸ ਬੜੇ ਕੇਸ ਆ ਰਹੇ ਆ। ਹਾਂਜੀ, ਤਾਂ ਉਹਦੇ ਵਿੱਚ ਵੀ ਕੀ ਹੈ ਕਿ ਅਗਰ ਕੁੰਡਲੀ ਦੇ ਵਿੱਚ ਲੋਕ ਪੁੱਛਦੇ ਆ ਕਿ ਮੈਮ ਇਹ ਚੀਜ਼ ਪਤਾ ਲੱਗ ਜੇਗੀ, ਮੇਰਾ ਹਸਬੈਂਡ ਹੈ ਫਲਾਨੀ ਥਾਂ ਤੇ ਜਾ ਰਿਹਾ ਹੈ, ਜਾਂ ਜੈਂਟਸ ਕਹਿ ਦਿੰਦੇ ਆ ਕਿ ਮੇਰੀ ਵਾਈਫ ਜਿਹੜੀ ਹੈ ਉਹ ਬਾਹਰ ਜਾ ਰਹੀ ਹੈ, ਤਾਂ ਮਤਲਬ ਇਹ ਕਿਉਂ ਹੋ ਰਿਹਾ, ਦੱਸੋ ਇਹ ਕੀ ਰੀਜ਼ਨ ਬਣ ਰਿਹਾ, ਮੈਨੂੰ ਡਾਊਟ ਹੈ, ਇਹਨੂੰ ਕਲੀਅਰ ਕਰੋ।
ਹੂੰ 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 ਹੂੰ
ਸੋ ਇਹ ਚੀਜ਼ਾਂ ਫਿਰ ਅਸੀਂ ਕੁੰਡਲੀ ਤੋਂ ਕਲੀਅਰ ਕਰਦੇ ਹਾਂ ਕਿ ਸੈਵਨਥ ਹਾਊਸ ਅਗਰ ਤੁਹਾਡੀ ਕੁੰਡਲੀ ਦੇ ਵਿੱਚ ਡੈਮੇਜ ਹੈ ਤਾਂ ਬੰਦੇ ਦਾ ਜਿਹੜਾ ਹੈ ਮੈਰਾਈਟਲ ਅਫੇਅਰ ਹੋਏਗਾ ਹੀ ਹੋਏਗਾ।
ਪਹਿਲੇ ਤਾਂ ਜਿਹੜੇ ਅਫੇਅਰ ਉਹਦੇ ਚੱਲ ਰਹੇ ਨੇ ਚੱਲ ਰਹੇ ਨੇ, ਮੈਰਿਜ ਤੋਂ ਬਾਅਦ ਵੀ ਉਹਦੇ ਅਫੇਅਰ ਹੋਣਗੇ।
ਕਦੇ ਕਿਤੇ ਐਂ ਹੋਇਆ ਵੀ ਤੁਹਾਡੀ ਇਹ ਸਾਇੰਸ ਫੇਲ ਹੋਈ ਹੋਵੇ? ਕਦੇ ਹੋਇਆ ਇੱਦਾਂ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਨਹੀਂ, ਕਿਉਂਕਿ ਇਹ ਕੇਸਿਸ ਮੇਰੇ ਕੋਲ ਆਏ ਵੀ ਬੜੇ ਨੇ ਔਰ ਮੈਨੂੰ ਹਰ ਵਾਰ ਇਹ ਚੀਜ਼ਾਂ ਉਸ ਕੁੰਡਲੀ ਦੇ ਵਿੱਚ ਸ਼ੋਅ ਵੀ ਹੋਈਆਂ।
ਕਦੇ ਵੀ ਨਹੀਂ ਅੱਜ ਤੱਕ? ਹੂੰ। ਕਈ ਲੋਕ ਤੁਹਾਨੂੰ ਚੈੱਕ ਵੀ ਕਰਦੇ ਹੋਣਗੇ ਕਲਾਇੰਟ ਬਣ ਕੇ।
ਬਿਲਕੁਲ ਕਰਦੇ ਹੋਣਗੇ, ਬਟ ਜੋ ਚੀਜ਼ ਉਹਨਾਂ ਨੇ ਦੇਖੋ, ਜੋ ਉਹਨਾਂ ਨੇ ਸਾਨੂੰ ਡਿਟੇਲ ਦਿੱਤੀ, ਬਰਥ 'ਚ ਡਿਟੇਲ ਜਿਹੜੀ ਹੈ ਦਿੱਤੀ, ਤਾਂ ਉਹ ਚੀਜ਼ ਅਸੀਂ ਵਾਕਿਆ ਹੀ ਜਦੋਂ ਕੁੰਡਲੀ ਰੈਡੀ ਕਰਦੇ ਆ ਤਾਂ ਉਹ ਚੀਜ਼ ਸਾਨੂੰ ਸ਼ੋਅ ਹੁੰਦੀ ਹੈ, ਤਾਂ ਉਹਨਾਂ ਨੂੰ ਦੱਸੀਦਾ ਵੀ ਹੈ।
ਹੂੰ। ਹੂੰ। ਹੂੰ।
ਇਹ ਫਿਲਹਾਲ ਦੀ ਹੀ ਗੱਲ ਹੈ, ਮੇਰੇ ਕੋਲ ਦੋ ਤਿੰਨ ਦਿਨ ਪਹਿਲੇ ਦੀ ਗੱਲ ਹੈ।
ਹੂੰ।
ਉਸ ਕੁੰਡਲੀ ਦੇ ਵਿੱਚ ਕੀ ਸੀਗਾ ਕਿ ਸ਼ੁੱਕਰ ਦੇਖੋ ਸੈਵਨਥ ਹਾਊਸ ਦੇ ਵਿੱਚ ਅਗਰ ਨੀਚ ਦਾ ਹੋ ਜਾਂਦਾ, ਸ਼ੁੱਕਰ ਜਿਹੜਾ ਹੈ ਉਹ ਐਸੇ ਅਫੇਅਰ ਦਾ ਹੀ ਕਾਰਕ ਹੈ ਆਪਾਂ ਕਹਿ ਲਈਏ, ਠੀਕ ਹੈ। ਤਾਂ ਸ਼ੁੱਕਰ ਜਦੋਂ ਸੈਵਨਥ ਹਾਊਸ ਦੇ ਵਿੱਚ ਨੀਚ ਦਾ ਹੋਏਗਾ ਤਾਂ ਬੰਦੇ ਦੇ ਮੈਰਾਈਟਲ ਅਫੇਅਰ ਵੀ ਹੋਣਗੇ ਹੋਣਗੇ ਡੈਡ ਸ਼ੋਰ ਹੈ। ਸੈਵਨਥ ਹਾਊਸ ਦੇ ਵਿੱਚ ਰਾਹੂ ਆਏਗਾ, ਬੰਦੇ ਦੇ ਇੱਕ ਨਹੀਂ ਸੱਤ ਅੱਠ ਦਸ ਅਫੇਅਰ ਹੋਣਗੇ।
ਤੇ ਬੰਦਾ ਸੁਧਰੇ ਕਿਵੇਂ ਜੇ ਬੰਦੇ ਮੰਨ ਲਓ ਹੁਣ ਬੰਦੇ ਤੁਸੀਂ ਇੰਨੀਆਂ ਗੱਲਾਂ ਮੈਨੂੰ ਗਿਣਾਤੀਆਂ ਵੀ ਬੰਦੇ ਦੇ ਫਲਾਣੇ ਆ ਫੇਰ ਬੰਦੇ ਦੇ ਫਲਾਣੇ ਫੇਰ, ਉਹ ਭਰਾਵੋ ਫਿਰ ਇਹਨੂੰ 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 ਠੀਕ ਕਿਵੇਂ ਕਰਾਂਗੇ?
ਬੁੱਧ ਬੁੱਧ ਸ਼ੁੱਕਰ ਫਿਫਥ ਹਾਊਸ ਦੇ ਵਿੱਚ ਹੋਏਗਾ, ਬੰਦੇ ਦੇ ਅਫੇਅਰ ਹੋਣਗੇ।
ਹੂੰ।
ਫਿਫਥ ਹਾਊਸ ਡੈਮੇਜ ਹੋਏਗਾ, ਬੰਦੇ ਦੇ ਅਫੇਅਰ ਹੋਣਗੇ।
ਨਹੀਂ, ਇਹ ਤਾਂ ਤੁਸੀਂ ਮੈਨੂੰ ਦੱਸਤਾ, ਹੁਣ ਇਹਦਾ ਉਹ ਨਾ ਇਹ ਤਾਂ ਸਨਸਨੀਖੇਜ ਖੁਲਾਸਾ।
ਇਹ ਜਦੋਂ ਤੁਸੀਂ ਸਾਡੇ ਕੋਲ ਆਓਗੇ ਅਸੀਂ ਉਦੋਂ ਦੱਸਾਂਗੇ ਕਿ ਇਹਦੇ ਤੋਂ ਤੁਹਾਨੂੰ ਰਿਜ਼ਲਟ ਕਿਵੇਂ ਲੈਣਾ, ਤੁਸੀਂ ਪੋਜ਼ਿਟਿਵ ਰਿਜ਼ਲਟ ਕੀ ਇਸ ਪਰਸਨ ਨੂੰ ਠੀਕ ਕਿਵੇਂ ਕਰਨਾ।
ਬੰਦਾ ਹੋ ਜਾਂਦਾ ਠੀਕ ਹੈ।
ਬਿਲਕੁਲ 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 ਠੀਕ ਹੋ ਜਾਣਾ।
ਅੱਛਾ, ਇਹ ਚੀਜ਼ ਮੰਨ ਲਓ ਜਿਵੇਂ ਫੋਰ ਐਗਜ਼ਾਮਪਲ ਮੈਂ ਆ, ਮੇਰੇ ਨਾਲ ਇਹ ਸਾਰੀ ਚੀਜ਼ਾਂ ਹੋ ਰਹੀਆਂ ਨੇ, ਮੰਨ ਲਓ ਵੀ ਮੇਰੇ ਨਾਲ ਸਾਰਾ ਕੁਝ ਇਸ ਤਰੀਕੇ ਦਾ ਚੱਲਦਾ, ਪਰ ਮੈਂ ਇਸ ਚੀਜ਼ 'ਚ ਬਲੀਵ ਨਹੀਂ ਕਰਦਾ।
ਹੂੰ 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 ਹੂੰ
ਮੈਂ astrology ਦੇ ਵਿੱਚ ਜਾਂ ਜੋਤਸ਼ੀ ਦੇ ਵਿੱਚ ਜਾਂ ਜੋ ਤੁਸੀਂ ਦੱਸ ਰਹੇ ਹੋ ਵੀ ਇਸ ਚੀਜ਼ ਦੇ ਵਿੱਚ ਬਲੀਵ ਨਹੀਂ ਕਰਦਾ, ਤੇ ਮੈਂ ਖੁਦ ਠਾਣ ਲਵਾਂ ਵੀ ਮੈਂ ਕਰਨਾ ਹੀ ਨਹੀਂ, ਉੱਥੇ ਕੀ ਕੰਮ ਕਰੂਗਾ?
ਹੂੰ ਪੋਸੀਬਲ ਹੀ ਨਹੀਂ ਹੋਏਗਾ। ਜਦੋਂ ਤੁਹਾਡੇ ਸਟਾਰਸ ਹੀ ਐਦਾਂ ਐਦਾਂ ਦੀ ਕੰਡੀਸ਼ਨ 'ਚ ਬੈਠੇ ਨੇ, ਤੁਸੀਂ ਉਸ ਚੀਜ਼ ਤੋਂ ਰੋਕ ਹੀ ਨਹੀਂ ਸਕਦੇ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ।
ਹਾਂ। ਹੂੰ।
ਮੇਰੇ ਕੋਲ ਆਏ ਆ ਪਰਸਨ ਐਦਾਂ ਦੇ।
ਹੂੰ।
ਇੱਕ ਪਰਸਨ ਦੀ ਮੈਂ ਕੁੰਡਲੀ ਦੇਖੀ ਥੋੜੇ ਦਿਨ ਪਹਿਲੇ ਹੀ, ਤਾਂ ਉਹਨਾਂ ਨੂੰ ਮੈਂ ਕਿਹਾ ਕਿ ਤੁਹਾਡੇ ਅਫੇਅਰ ਚੱਲ ਰਹੇ ਨੇ, ਇੱਕ ਨਹੀਂ ਚਾਰ ਪੰਜ ਜਣਿਆਂ ਨਾਲ ਚੱਲ ਰਹੇ ਨੇ।
ਹੂੰ। ਤੁਸੀਂ ਉਹਨੂੰ ਮੂੰਹ ਤੇ ਕਹਿਤਾ?
ਮੂੰਹ ਤੇ ਕਹਿ ਤਾ ਮੈਂ ਉਹਨੂੰ। ਕਹਿੰਦੇ ਕਿ ਮੈਮ ਮੈਂ ਇਹਦੇ 'ਚ ਕੀ ਕਰ ਸਕਦਾ, ਜਦੋਂ ਲੋਕ ਮੇਰੇ ਵਿੱਚ ਆ ਕੇ ਵੱਜਣਗੇ ਤਾਂ ਮੈਂ ਕੀ ਕਰ ਸਕਦਾ।
ਅੱਛਾ।
ਮੈਂ ਕਿਹਾ ਵੀਰੇ ਤੂੰ ਕੁਛ ਨਹੀਂ ਕਰ ਸਕਦਾ, ਮੈਂ ਤਾਂ ਤੂੰ ਮੈਨੂੰ ਕੁੰਡਲੀ ਦਿੱਤੀ, ਮੈਂ ਤੇਰੀ ਕੁੰਡਲੀ ਪੜ੍ਹੀ ਔਰ ਮੈਂ ਤੈਨੂੰ ਦੱਸਤਾ ਕਿ ਆਫਟਰ ਮੈਰਿਜ ਵੀ ਤੂੰ ਇਹ ਕੰਮ ਕਰੇਂਗਾ, ਜਦੋਂ ਕਿ ਤੈਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ।
ਹਾਂ। ਹੂੰ ਹੂੰ।
ਉਹਦੇ ਲਈ ਅਗਰ ਤੂੰ ਹੁਣ ਤੋਂ ਹੀ ਉਪਾਅ ਸ਼ੁਰੂ ਕਰ ਦੇਂਗਾ, ਹੋਰ ਦੋ ਸਾਲਾਂ ਨੂੰ ਤਿੰਨ ਸਾਲਾਂ ਨੂੰ ਆਖਰ ਤਾਂ ਤੇਰਾ ਵਿਆਹ ਹੋਣਾ ਹੀ ਆ, ਤਾਂ ਉਦੋਂ ਤੇਰੀ ਵਾਈਫ ਦੁਖੀ ਹੋਵੇ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਤੂੰ ਹਟਣਾ ਨਹੀਂ, ਤੂੰ ਉਪਾਅ ਨਹੀਂ ਕਰੇਂਗਾ, ਤੂੰ ਇਸ ਚੀਜ਼ ਤੋਂ ਹਟੇਂਗਾ ਨਹੀਂ, ਕਿਉਂਕਿ ਗ੍ਰਹਿ ਹੀ ਉੱਦਾਂ ਦੇ ਬੈਠੇ ਆ।
ਹੂੰ। ਹੂੰ।
ਰਾਹੂ ਸੈਵਨਥ ਵਿੱਚ ਹੋਏਗਾ, ਬੰਦਾ ਹਟ ਹੀ ਨਹੀਂ ਸਕਦਾ।
ਹੂੰ।
ਠੋਕ ਵਜਾ ਕੇ ਕਹਿੰਦੇ ਆ।
ਹੂੰ ਹੂੰ ਅੱਛਾ, ਇਹ ਚੀਜ਼ ਹੁੰਦੀਆਂ ਨੇ।
ਬਿਲਕੁਲ ਹੁੰਦੀ ਹੈ। ਤੁਸੀਂ ਆਪਣੇ ਆਪ ਨੂੰ ਕਿੰਨਾ ਮਰਜ਼ੀ ਕਹਿ ਲਓ ਕਿ ਮੈਂ ਨਹੀਂ ਜਾਣਾ, ਜਦੋਂ ਸਟਾਰਸ ਉਸ ਜਗ੍ਹਾ ਤੇ ਬੈਠੇ ਨੇ, ਉਹ ਸਟਾਰ ਖਰਾਬ ਨੇ, ਉਹ ਤੁਹਾਨੂੰ ਆਟੋਮੈਟਿਕਲੀ ਉਸ ਰਸਤੇ ਤੇ ਲੈ ਕੇ ਜਾਣਗੇ।
ਇਹ ਮੈਨੂੰ ਨਵੀਂ ਚੀਜ਼ ਪਤਾ ਲੱਗੀ। ਪਰ ਮੁੱਕਦੀ ਗੱਲ ਇਹਨੂੰ ਠੀਕ ਕੀਤਾ ਜਾ ਸਕਦਾ।
ਬਿਲਕੁਲ ਠੀਕ ਕੀਤਾ ਜਾ ਸਕਦਾ। ਬੜੇ ਬੰਦੇ ਸਹੀ ਵੀ ਕੀਤੇ ਨੇ। ਬੰਦੇ ਇਨ ਦਾ ਸੈਂਸ ਚਾਹੇ ਉਹ ਮੇਲ ਹੈ ਚਾਹੇ ਉਹ ਫੀਮੇਲ ਹੈ, ਬੜੇ ਬੰਦੇ ਸਹੀ ਹੋਏ ਨੇ ਉਪਾਅ ਕਰਕੇ।
ਹੂੰ।